ਪੰਜਾਬੀ ਅਦਾਕਾਰਾ ਪ੍ਰੀਤੀ ਸਪਰੂ ਨੇ ਮੰਗੀਆਂ ਤਰਨਜੀਤ ਸਿੰਘ ਸੰਧੂ ਦੇ ਲਈ ਅੰਮ੍ਰਿਤਸਰ ਦੇ ਲੋਕਾਂ ਕੋਲੋਂ ਵੋਟਾਂ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ ਮਜੀਠੇ ਦੇ ਕਈ ਵੱਡੇ ਅਧਿਕਾਰਧਾਰ ਹੋਏ ਭਾਜਪਾ ਦੇ ਵਿੱਚ ਸ਼ਾਮਿਲ ਪੰਜਾਬੀ ਇੰਡਸਟਰੀ ਦੇ ਵਿੱਚ ਆਪਣਾ ਅਲੱਗ ਪਛਾਣ ਬਣਾਉਣ ਵਾਲੀ ਪ੍ਰੀਤੀ ਸਪਰੂ ਅੱਜ ਭਾਰਤੀ ਜਨਤਾ ਪਾਰਟੀ ਦੇ ਲਈ ਵੋਟਾਂ ਮੰਗਣ ਲਈ ਗੁਰੂ ਨਗਰੀ ਪਹੁੰਚੀ ਉੱਥੇ ਹੀ ਉਹਨਾਂ ਦੇ ਵੱਲੋਂ ਮਜੀਠਾ ਹਲਕੇ ਦੇ ਕਈ ਵੱਡੇ ਅਹੁਦੇਦਾਰਾਂ ਨੂੰ ਆਪਣੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਵੀ ਕਰਵਾਇਆ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਉਹ ਭਾਰਤੀ ਜਨਤਾ ਪਾਰਟੀ ਦੇ ਕਈ ਵੱਡੇ ਚਿਹਰਿਆਂ ਨੂੰ ਵੇਖ ਚੁੱਕੇ ਹਨ ਅਗਰ ਸਾਡਾ ਦੇਸ਼ ਤਰੱਕੀ ਕਰਨਾ ਚਾਹੁੰਦਾ ਹੈ ਤਾਂ ਸਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਵਾਰ ਫਿਰ ਤੋਂ ਮੌਕਾ ਦੇਣਾ ਪਵੇਗਾ ਤੇ ਜੇਕਰ ਅੰਮ੍ਰਿਤਸਰ ਨੂੰ ਸਵਰਗ ਬਣਾਉਣਾ ਹੈ ਤਾਂ ਤਰਨਜੀਤ ਸਿੰਘ ਸਮੁੰਦਰੀ ਨੂੰ ਜਿਤਾਉਣਾ ਹੀ ਪਵੇਗਾ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੰਮ੍ਰਿਤਸਰ ਆ ਕੇ ਬਹੁਤ ਹੀ ਚੰਗਾ ਲੱਗ ਰਿਹਾ ਮੈਂ ਕਹਿ ਨਹੀਂ ਸਕੀ ਜਦ ਮੈਂ ਪਹਿਲੀ ਵਾਰ ਆਈ ਸੀ ਇੱਥੇ ਪੰਜਾਬ ਦੀ ਧਰਤੀ ਤੇ ਮੈਂ ਪਹਿਲੀ ਵਾਰ ਪੈਰ ਰੱਖਿਆ ਸੀ ਸਰਪੰਚ ਦੀ ਸ਼ੂਟਿੰਗ ਲਈ ਤੇ ਮੈਂ ਵਿਰेंद्र ਜੀ ਮੈਨੂੰ ਹਰਮੰਦਰ ਸਾਹਿਬ ਦੇ ਦਰਸ਼ਨ ਉਹਨਾਂ ਨੇ ਕਰਵਾਈ ਸੀ ਮੈਂ ਸਮਝਦੀ ਆ ਇਸ ਪਾਵਨ ਧਰਤੀ ਤੇ ਅੰਮ੍ਰਿਤਸਰ ਤੇ ਮੈਨੂੰ ਬਹੁਤ ਕੁਝ ਦਿੱਤਾ ਹੈ ਮੈਨੂੰ ਮੇਰੀ ਪਛਾਣ ਦਿੱਤੀ ਹੈ ਮੈਨੂੰ ਨਾਮ ਸ਼ੋਹਰਤ ਰੋਟੀ ਰੋਜ਼ੀ ਸਾਰਾ ਕੁਝ ਇਸ ਮਿੱਟੀ ਤੋਂ ਮਿਲਿਆ ਹੈ ਮੈਂ ਇਸ ਮਿੱਟੀ ਦੀ ਕਰਜ਼ਦਾਰ ਆ ਜਿੰਨਾ ਵੀ ਮੈਂ ਇਸ ਮਿੱਟੀ ਲਈ ਕਰ ਸਕਾਂ ਉਹ ਕਰ ਹੋਏਗਾ ਮੈਂ ਸਮਝਦੀ ਆ ਮੈਨੂੰ ਹੁਣ ਭਾਜਪੀ ਨੇ ਮੌਕਾ ਦਿੱਤਾ ਹੈ ਕਿ ਮੈਂ ਆਪਣੇ ਪੰਜਾਬ ਦੇ ਜਿਹੜੇ ਪੰਜਾਬ ਵਿੱਚ ਕਸ਼ਟ ਨੇ ਉਹਨਾਂ ਲੋਕਾਂ ਨੂੰ ਜਿਹੜੀ ਪ੍ਰੋਬਲਮਸ ਨੇ ਉਹਨਾਂ ਨੂੰ ਹੱਲ ਕਰਨ ਵਿੱਚ ਆਪਣੀ ਪਾਰਟੀ ਨਾਲ ਮਿਲ ਕੇ ਕੋਸ਼ਿਸ਼ ਕਰਾਂਗੀ ਮੈਂ ਵਾਦਾ ਕਰਦੀ ਆ ਮੈਂ ਧੀਆ ਕਿਸ ਕਹ ਲੋ ਜੰਮੂ ਕਸ਼ਮੀਰ ਦੀ ਜੰਮੀ ਦੇ ਪੰਜਾਬ ਦੀ ਨੂੰ ਮੈਂ ਪ੍ਰੋਮਿਸ ਕਰਦੀ ਆ ਤੁਹਾਨੂੰ ਕਿ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਬਹੁਤ ਕੁਝ ਭਾਜਪੀ ਜੇ ਆ ਗਈ ਇੱਥੇ ਜਿੱਤ ਕੇ ਤੁਸੀਂ ਜਿਤਾਣਾ ਤੁਹਾਡੇ ਹੱਥ ਹੈ ਪਲੀਜ਼ ਤੁਸੀਂ ਅਕਾਲੀਸ ਨੂੰ ਵੀ ਟਰਾਈ ਕਰ ਲਿਆ ਹੈ ਤੁਸੀਂ ਕਾਂਗਰਸ ਨੂੰ ਵੀ ਟਰਾਈ ਕਰ ਲਿਆ ਹੁਣ ਆਪ ਨੂੰ ਵੀ ਠਿਆਈ ਕਰ ਲਿਆ ਇੱਕ ਚਾਂਸ ਹੁਣ ਭਾਜਪੀ ਨੂੰ ਦਿਓ ਇਹ ਚੋਣ ਤੁਹਾਡੀ ਪੰਜਾਬ ਦੀ ਇਲੈਕਸ਼ਨ ਦੀ ਨਹੀਂ ਆ ਇਹ ਹੈ ਇੰਡੀਆ ਦੇ ਪ੍ਰਾਈਮ ਮਿਨਿਸਟਰ ਦੀ ਕੁਸੀਂ ਕਿਨੂੰ ਸਮਝਦੇ ਹੋ ਲੀਡ ਕਰਨ ਲਈ ਇਸ ਕੰਟਰੀ ਨੂੰ ਕਿ ਤੁਹਾਡੇ ਕੋਲ ਨਰਿੰਦਰ ਮੋਦੀ ਤੋਂ ਬੈਟਰ ਕੈਂਡੀਡੇਟ ਹੈ ਨਹੀਂ ਪੂਰਾ ਹਿੰਦੁਸਤਾਨ ਕਹਿ ਰਿਹਾ ਜਿੱਥੇ ਮੈਂ ਜਾ ਰਹੀਆਂ ਮੈਂ ਕਿਸੇ ਨੂੰ ਪੁੱਛਦੀਆਂ ਕਿਨੂੰ ਵੋਟ ਕਰ ਰਹੇ ਹੋ ਤੇ ਗਰੀਬ ਤੱਕੇ ਦਾ ਬੰਦਾ ਹੋਈ ਆਮੀਰ ਸਾਰੇ ਕਹਿੰਦੇ ਮੋਦੀ ਮੋਦੀ ਤੇ ਮੇਰਾ ਮਤਲਬ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਬਿਕੋਜ਼ ਮੋਦੀ ਸਾਹਿਬ ਮੇਰੇ ਵੀ ਆਈਡਲ ਨੇ ਉਹਨਾਂ ਨੇ ਜਿੰਨਾ ਸਾਡੇ ਗੁਰੂਆਂ ਲਈ ਕੀਤਾ ਹੈ ਕਿਸੇ ਲੀਡਰ ਨੇ ਨਹੀਂ ਕੀਤਾ ਮੈਂ ਗੁਰੂ ਦਾ ਪ੍ਰਚਾਰ ਕਰਦੀ ਆ ਮੈਂ ਗੁਰੂ ਤੇਗ ਬਹਾਦਰ ਸਾਹਿਬ 10ਵੇਂ ਬਾਦਸ਼ਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਚਾਰ ਕਰਦੀ ਆ ਮੈਂ ਆਪਣੀ ਜ਼ਿੰਦਗੀ ਨੂੰ ਉਹਦੇ ਲਈ ਡੈਡੀਕੇਟ ਕਰ ਰਹੀ ਸੀ ਬਟ ਹੁਣ ਮੈਨੂੰ ਲੱਗਿਆ ਕਿ ਇਹ ਧਰਤੀ ਨੇ ਮੈਨੂੰ ਗੁਰੂ ਦਿੱਤੇ ਆ ਨੇ ਤੇ ਇਹੀ ਧਰਤੀ ਨੇ ਮੈਨੂੰ ਸਭ ਕੁਝ ਦਿੱਤਾ ਤੇ ਮੇਰਾ ਕੁਝ ਫਰਜ਼ ਪੰਜਾਬ ਲਈ ਬੰਦਾ ਹੁਣ ਮੈਂ ਆਪਣੀ ਬਾਕੀ ਦੀ ਜ਼ਿੰਦਗੀ ਜਿੰਨੀ ਬਚੀ ਆ ਉਹ ਪੰਜਾਬ ਲਈ ਲਾਣਾ ਚਾਹੁੰਦੀ ਆ ਤੇ ਮੈਂ ਬੀਜੇਪੀ ਨੂੰ ਸਪੋਰਟ ਕਰ ਰਹੀ ਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਨਰਿੰਦਰ ਮੋਦੀ ਸਾਹਿਬ ਤੋਂ ਬੈਟਰ ਲੀਡਰ ਤੁਹਾਨੂੰ ਮਿਲ ਨਹੀਂ ਸਕਦਾ ਔਰ ਤੁਹਾਡੀ ਖੁਸ਼ਕਿਸਮਤੀ ਇਹ ਹੈ ਕਿ ਇੱਥੇ ਦਾ ਜਿਹੜਾ ਕੈਂਡੀਡੇਟ ਹੈ ਤੁਹਾਡੇ ਸੰਧੂ ਸਾਹਿਬ ਉਹ 10 ਸਾਲ ਤੋਂ ਮੋਦੀ ਸਾਹਿਬ ਨਾਲ ਕੰਮ ਕਰ ਰਹੇ ਨੇ ਮਿਲ ਕੇ ਉਹਨਾਂ ਨੂੰ ਮਤਲਬ ਜਿਵੇਂ ਕਹਿ ਸਕਦੇ ਹੋ ਕਿ ਮੋਦੀ ਸਾਹਿਬ ਉਹਨਾਂ ਨੂੰ ਪੂਰਾ ٹرسٹ ਕਰ دیا۔ ਅੰਮ੍ਰਿਤਸਰ ਦਾ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਵਿਕਾਸ ਹੋਏਗਾ। ਜੇ ਸੰਧੂ ਸਾਹਿਬ ਚੁਣ ਕੇ ਆਏ تھے ਤੇ ਇਹ ਸਮਝ ਲਓ ਅੰਮ੍ਰਿਤਸਰ ਨੂੰ ਸਵਰਗ ਬਣਾ ਦੇਣਗੇ। ਇੰਨਾ ਇੱਥੇ ਵਿਕਾਸ ਹੋਏਗਾ, ਇੰਨੀ ਡਿਵੈਲਪਮੈਂਟ ਹੋਏਗੀ। ਇੰਨਾ ਸਾਡੇ ਬੱਚਿਆਂ ਲਈ ਹੀ ਇਜ਼ ਅ ਵੈਰੀ ਐਜੂਕੇਟਿਡ ਵੈਰੀ ਆਨੈਸਟ ਮੈਨ। ਬਹੁਤ ਸੱਚੇ ਇਨਸਾਨ ਨੇ ਸੰਧੂ ਸਾਹਿਬ। ਜੇ ਉਹ ਜਿੱਤ ਕੇ ਆਂਦੇ ਆ ਸਾਡੇ ਬੱਚਿਆਂ ਲਈ ਵੀ ਉਹ ਬਣਾ ਸਕਦੇ ਇੱਕ ਫਿਊਚਰ ਉਹ ਸਾਡੇ ਬੱਚਿਆਂ ਨੂੰ ਇੱਕ ਮਾਰਗਦਰਸ਼ਨ ਤੇ ਪਾ ਸਕਦੇ ਹੈ ਮੇਰੀ ਗੱਲ ਪਲੀਜ਼ ਮੰਨੋ ਮੈਂ ਇਹੀ ਸਾਰਿਆਂ ਨੂੰ ਰਿਕੁਐਸਟ ਕਰ ਰਹੀ ਹਾਂ ਕਿ ਇੱਕ ਇੰਟੈਲੈਕਚੁਅਲ ਔਨੈਸਟ ਬੰਦਾ ਤੁਹਾਨੂੰ ਮਿਲਿਆ ਹੈ ਉਹਦਾ ਹੱਥ ਫੜ ਲਈਏ ਉਹਨਾਂ ਨੇ ਤੇ ਮੋਦੀ ਸਾਹਿਬ ਦਾ ਹੱਥ ਫੜਿਆ ਹੀ ਹੈ ਤੇ ਫਿਰ ਕਿਉਂ ਨਹੀਂ ਸੈਂਟਰ ਵਿੱਚ ਬੀਜੇਪੀ ਆ ਰਹੀ ਹੈ ਸੈਂਟਰ ਵਿੱਚ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਜੂਨ 5 ਨੂੰ ਹੋਣੇ ਵਾਲਿਆ ਮੈਨੀ ਚਾਹਦੀ ਕਿ ਮੇਰਾ ਪੰਜਾਬ ਪਿੱਛੇ ਰਹਿ ਜਾਏ ਸਾਰੀ ਇੰਡੀਆ ਜੇ ਮੋਦੀ ਸਾਹਿਬ ਨੂੰ ਸਪੋਰਟ ਕਰ ਰਹੀ ਹੈ ਤੇ ਮੇਰੀ ਬੇਨਤੀ ਹੈ ਪੰਜਾਬ ਨੂੰ ਕਿ ਪਲੀਜ਼ ਮੋਦੀ ਸਾਹਿਬ ਦੇ ਹਰ ਕੈਂਡੀਡੇਟ ਨੂੰ ਵੋਟ ਕਰਕੇ ਜਿਤਾਓ ਤਾਂ ਕਿ ਮੋਦੀ ਸਾਹਿਬ ਦੇ ਹੱਥ ਅਸੀਂ ਮਜ਼ਬੂਤ ਕਰੇ ਜਿਹੜਾ ਸਾਨੂੰ 11ਵੇਂ ਪੋਜੀਸ਼ਨ ਤੋਂ 5ਵੇਂ ਪੋਜੀਸ਼ਨ ਤੇ ਜਿਹੜਾ ਲੀਡਰ ਲੈ ਕੇ ਆਇਆ ਹੈ ਜਿਨੇ ਸਾਨੂੰ ਸੁਰੱਖਿਤ ਰੱਖਿਆ ਇਨੇ ਵਰਲਡ ਵਿੱਚ ਵਾਰ ਹੋ ਰਹੇ ਨੇ ਰਸ਼ੀਆ ਯੂਕਰੇਨ ਇਜ਼ਰਾਈਲ ਹਮਸ ਮੈਂ ਪੰਚੀਨ ਸਾਡੇ ਅੰਦਰ ਅਰੁਣਾਚਲ ਤੋਂ ਲੇ ਲਦਾਕ ਤੋਂ ਆਂਦੀ ਕੋਸ਼ਿਸ਼ ਕਰ ਰਿਹਾ ਇਤੇ ਜਿਹੜੇ ਸਾਡੇ ਲੀਡਰ ਨੇ ਨਰਿੰਦਰ ਮੋਦੀ ਸਾਹਿਬ ਐਨੇ ਸਟਰੋਂਗ ਲੀਡਰ ਕਿ ਜਿੱਦੀ ਜਿਨ੍ਹਾਂ ਦੀ ਪੂਰੇ ਵਰਲਡ ਵਿੱਚ ਰਿਸਪੈਕਟ ਹੈ ਕੋਈ ਅੱਖ ਨਹੀਂ ਉਠਾ ਸਕਦਾ ਸਾਡੇ ਦੇਸ਼ ਵੱਲ ਜਦ ਤੱਕ ਨਰਿੰਦਰ ਮੋਦੀ ਲੀਡਰ ਹੈ ਮੈਂ ਇਸ ਕਰਕੇ ਪਲੀਜ਼ ਸਾਡੇ ਬੱਚਿਆਂ ਦੀ ਸੁਰੱਖਿਆ ਲਈ ਇਸ ਦੇਸ਼ ਦੀ ਸ਼ੁਰੂਆਤ ਚ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਪਲੀਜ਼ ਇੱਕ ਸੰਧੂ ਸਾਹਿਬ ਨੂੰ ਅੰਮ੍ਰਿਤਸਰ ਜਤਾਓ ਨਾ ਔਰ ਨਰਿੰਦਰ ਮੋਦੀ ਸਾਹਿਬ ਨੂੰ ਇਸ ਦੇਸ਼ ਦਾ ਲੀਡਰ ਬਣਾਓ ਤਾਂ ਕਿ ਅਸੀਂ ਸਾਰੇ ਫਲੇ ਫੁਲੇ ਇਹ ਹੀ ਮੇਰੀ ਤੁਹਾਡੇ ਸਾਰਿਆਂ ਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਹੰਸਰਾਜ ਹੰਸੋਨਾ ਦਾ ਵਿਰੋਧ ਹੋ ਰਿਹਾ ਹੈ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਨਹੀਂ ਕਿਸਾਨ ਆਂ ਦੇ ਰਹੇ ਔਰ ਇਸ ਨਾਲ ਵੋਟ ਬੈਂਕ ਤੇ ਬੀਜੇਪੀ ਤੇ ਕਾਫੀ ਅਸਰ ਪਏਗਾ ਨਹੀਂ ਅਬ ਹਾਲਾਤ ਕਹ ਰਹੇ ਅੱਛੀ ਹੈ ਬਹੁਤ ਅੱਛੀ ਹੈ ਦੇਖੋ ਲੋਕਾਂ ਨੂੰ ਵੀ ਸਮਝ ਆ ਰਹੀ ਹੈ ਹਿੰਦੁਸਤਾਨ ਦਾ ਇਲੈਕਸ਼ਨ ਹੋ ਰਿਹਾ ਹੈ ਤੁਸੀਂ ਦੇਖ ਰਹੇ ਹੋ ਟੀਵੀ ਤੇ ਸਾਰੇ ਦੇਖ ਰਹੇ ਹੈ ਸਾਰਿਆਂ ਨੂੰ ਦਿਸ ਰਿਹਾ ਕੀ ਹੋ ਰਿਹਾ ਇੱਕ ਮੇਰੇ ਫਰੈਂਡ ਦੇ ਫਾਦਰ ਖੜੇ ਆ ਜੌਨਪੁਰ ਤੋਂ ਤੇ ਉੱਥੇ ਮੈਂ ਟੀਵੀ ਇੰਟਰਵਿਊ ਸੁਣਿਆ ਲੋਕਾਂ ਦਾ ਤੇ ਉਹਦੇ ਵਿੱਚ ਲੇਡੀਜ਼ ਵੀ ਕਹਿ ਰਹੀਆਂ ਸੀ ਕਿੱਥੇ ਯੂਪੀ ਵਿੱਚ ਨਿਕਲ ਨਹੀਂ ਸਕਦੇ ਸੀ 6 ਵਜੇ ਤੋਂ ਬਾਅਦ ਤੇ ਅੱਜ ਅੱਜ ਅਸੀਂ ਘੁੰਮਦੇ ਆ ਰਾਤੀ ਨੋ ਪ੍ਰੋਬਲਮ ਕੱਲੇ ਇਨਾ ਮਤਲਬ ਲਾਅ ਐਂਡ ਆਰਡਰ ਹੋ ਗਿਆ ਯੂਪੀ ਵਿੱਚ ਤੇ ਮੈਂ ਤੁਹਾਨੂੰ ਇਹ ਸਮਝਦਿਆਂ ਦੇਖੋ ਅਸੀਂ ਟੀਵੀ ਦੇਖਦੇ ਆ ਸਾਨੂੰ ਪਤਾ ਚੱਲਦਾ ਕੀ ਕੀ ਮਤਲਬ ਭਾਜਪੀ ਨੇ ਕੀ ਕੀ ਕੰਮ ਕੀਤੇ ਹ ਯੂਪੀ ਜਿਸ ਮਤਲਬ ਜਿੱਦੇ ਵਿੱਚ ਆਈ ਥਿੰਕ ਪੰਜ ਪੰਜਾਬ ਸਮਾ ਸਕਦਾ ਇੰਨਾ ਵੱਡਾ ਸਟੇਟ ਹੈ ਉਹ ਉਥੇ ਲਾਅ ਐਂਡ ਆਰਡਰ ਲਾਣਾ ਉਥੇ ਵਿਕਾਸ ਲਾਣਾ ਉਥੇ ਲੋਕਾਂ ਨੂੰ ਇੰਨੇ ਲੋਕਾਂ ਨੂੰ ਖੁਸ਼ ਕਰਨਾ ਬੀਜੇਪੀ ਨੇ ਕਿੱਤਾ ਹੈ ਨਾ ਮਧਿਆਪ੍ਰਦੇਸ਼ ਵਿੱਚ ਵੀ ਕਿੱਤਾ ਹੈ ਹੋਰ ਥਾਵਾਂ ਤੇ ਵੀ ਜਿੱਥੇ ਵੀ ਬੀਜੇਪੀ ਰਹੀ ਹੈ ਮਤਲਬ ਹੈ ਸਟੇਟ ਵਿੱਚ ਤੇ ਬਹੁਤ ਵਿਕਾਸ ਹੋਇਆ ਹੈ ਬਿਕੋਜ਼ ਸੈਂਟਰ ਦੀ ਸਪੋਰਟ ਹੈ ਸਾਨੂੰ ਪੰਜਾਬ ਨੂੰ ਵੀ ਸੈਂਟਰ ਦੀ ਸਾਡੀ ਬੈਟ ਲੱਗੇ ਆ ਇੱਥੇ ਇੱਕ ਸਰਕਾਰ ਹੁੰਦੀ ਹੈ ਸੈਂਟਰ ਵਿੱਚ ਇੱਕ ਹੁੰਦੀ ਹੈ ਇੱਥੇ ਇੱਕ ਹੁੰਦੀ ਹੈ ਸਰਕਾਰ ਸੈਂਟਰ ਵਿੱਚ ਹੁਣ ਸੈਂਟਰ ਵਿੱਚ ਅਗੇਨ ਬੀਜੇਪੀ ਐਂਡ ਮੋਦੀ ਸਾਹਿਬ ਨੇ ਤੇ ਜੇ ਪੰਜਾਬ ਵਿੱਚ ਵੀ ਬੀਜੇਪੀ ਆ ਜਾਏ ਤੇ ਫਿਰ ਬਹੁਤ ਕੁਝ ਹੋ ਸਕਦਾ ਹੈ ਨਾ British <laughs> <laughs> joint <laughs> <laughs>